ਦੇਖੋ, 15-15 ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ ਬੈਠਿਆਂ ਨੂੰ। ਸਾਡੇ ਹਲਕੇ 'ਚ ਕੀ ਸਾਰੇ ਪੰਜਾਬ 'ਚ ਹੀ ਇਹੀ ਸਮੱਸਿਆ ਹੈ। ਸੋ ਮੈਂ ਤਾਂ ਇਸ ਔਖੇ ਸਮੇਂ 'ਚ, ਦੁੱਖ ਦੀ ਘੜੀ 'ਚ, ਜਦੋਂ ਬੰਦੇ ਨੇ ਆਪਦੇ ਲਹੂ ਪਸੀਨੇ ਨਾਲ 6 ਮਹੀਨੇ ਫਸਲ ਆਪਦੀ ਤਿਆਰ ਕਰਕੇ ਉਸ ਫਸਲ ਨੂੰ ਵੇਚਣ ਵਾਸਤੇ ਮੰਡੀ 'ਚ ਲਿਆਉਣੇ ਆ, ਉਹਦੇ 'ਚ ਵੀ ਦਿੱਕਤ ਆਉਂਦੀ ਹੈ। ਮੈਂ ਅੱਜ ਇਹਨਾਂ ਦੇ ਇਸ ਔਖੀ ਘੜੀ 'ਚ ਨਾਲ ਖੜਾ ਹਾਂ। 15-15 ਦਿਨ ਹੋ ਗਏ ਮੰਡੀ 'ਚ ਫਸਲਾਂ ਆਈਆਂ ਨੂੰ ਤੇ ਹਜੇ ਤੱਕ ਮੰਡੀਆਂ 'ਚ ਕਿਸਾਨ ਰੁਲ ਰਿਹਾ।
ਰੋਮਾਣਾ ਸਾਹਿਬ, ਇੱਕ ਮੰਡੀ 'ਚ ਬੈਠੂ ਕਿ ਤੂੜੀ ਬਣਾਊਗਾ?
ਬੋਲੀ ਨਹੀਂ ਲੱਗ ਰਹੀ।
ਕਿਸਾਨ ਨੇ ਤੂੜੀ ਵੀ ਬਣਾਉਣੀ ਹੈ, ਕਿਸਾਨ ਤਾਂ ਮੰਡੀ 'ਚ ਬੈਠਾ।
ਬਿਲਕੁਲ ਠੀਕ ਗੱਲ ਹੈ ਜੀ, ਮੈਂ ਉਹੀ ਗੱਲ ਤੇ ਆਉਣਾ। 15-15 ਦਿਨ ਇੱਥੇ ਬੈਠਿਆਂ ਨੂੰ ਹੋ ਗਏ, ਮੰਡੀ 'ਚ ਫਸਲ ਆਪਦੀ ਸਾਂਭੇ ਬੈਠੇ ਇੱਥੇ, ਉਹਦੀ ਰਾਖੀ ਕਰੇ ਕਿ ਤੂੜੀ ਬਣਾਵੇ। ਰੋਜ਼ ਮੌਸਮ ਰੰਗ ਬਦਲਦਾ ਹੈ, ਬੋਲੀ ਲੱਗ ਨਹੀਂ ਰਹੀ, ਬਾਰਦਾਨਾ ਆ ਨਹੀਂ ਰਿਹਾ, ਸਰਕਾਰ ਸੁੱਤੀ ਪਈ ਹੈ, ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆ ਰਿਹਾ ਪੁੱਛਣ ਵਾਸਤੇ। 12 ਦਿਨ ਹੋ ਗਏ ਕਿਸੇ ਨੂੰ, 15 ਦਿਨ ਹੋ ਗਏ।
ਤੁਹਾਨੂੰ ਇੱਕ ਵੀ ਟਰੱਕ ਨਹੀਂ ਨਜ਼ਰ
ਤੁਹਾਨੂੰ ਇੱਕ ਟਰੱਕ ਨਹੀਂ ਸਾਰੀ ਮੰਡੀ 'ਚ ਨਜ਼ਰ ਆਉਂਦਾ ਲਿਫਟਿੰਗ ਕਰਨ ਵਾਸਤੇ। ਇੱਕ ਬੋਰੀ ਦੀ ਲਿਫਟਿੰਗ ਨਹੀਂ ਹੋਈ, 12-12 ਦਿਨ ਹੋ ਗਏ। ਹਾਂਜੀ, 10 ਦਿਨ ਆ ਬਾਈ ਜੀ ਨੂੰ ਹੋ ਗਏ ਅਹਿਲ ਤੋਂ ਆ, 12-12 ਦਿਨ, 15-15 ਦਿਨ ਹੋ ਗਏ, ਤੇ ਫਿਰ ਕਸੂਰ ਕੀ ਹੈ ਇਹਨਾਂ ਦਾ? ਇਹ ਜੇ ਅੱਜ ਇਹਨਾਂ ਦੀ ਤੋਲ ਨਹੀਂ ਲੱਗਦਾ, ਇਹਨਾਂ ਨੂੰ ਫਾਰਗ ਨਹੀਂ ਕੀਤਾ ਜਾਂਦਾ, ਬਾਰਦਾਨਾ ਨਹੀਂ ਆਉਂਦਾ, ਲਿਫਟਿੰਗ ਨਹੀਂ ਹੁੰਦੀ, ਤਾਂ ਧਰਨਾ ਲਾਵਾਂਗੇ ਤੇ ਸੜਕ ਵੀ ਜਾਮ ਕਰਾਂਗੇ।
ਕੀ ਨਾਮ ਹੈ ਬਾਪੂ ਤੁਹਾਡਾ?
ਹਰਕਰਨ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ ਕਣਕ ਲੈ ਕੇ?
ਸੈਦੇ ਕੇ ਤੋਂ ਆਏ ਕਣਕ ਲੈ ਕੇ।
ਕਿੰਨੇ ਦਿਨ ਹੋ ਗਏ?
ਹੋ ਗਏ ਅੱਜ 6-7 ਦਿਨ।
6-7 ਦਿਨ ਹੋ ਗਏ।
ਆਹੋ।
ਤੇ ਤੁਲੀ ਨਹੀਂ ਸੀ ਕਣਕ ਵਾਲੀ?
ਨਹੀਂ, ਤੁਲੀ ਨਹੀਂ ਸੀ, ਅੱਜ ਭਾਵੇਂ ਤੁਲੇ।
ਕੀ ਕਾਰਨ ਸੀਗਾ?
ਕਣਕ ਤਾਂ ਸੁੱਕੀ ਆਪਣੀ ਵੱਡੀ ਜੀ।
ਹਾਂ।
ਆਪਾਂ ਲੇਟ ਹੀ ਲਿਆਂਦੀ ਸੀ ਕਣਕ।
ਹਾਂ, ਤੁਲ ਕਿਉਂ ਨਹੀਂ ਰਹੀ?
ਤੁਲ ਬਸ ਬੋਰੀਆਂ ਨਹੀਂ ਆ ਰਹੀਆਂ ਸੀ, ਬੋਰੀਆਂ ਹੁਣ ਆਉਣ ਤਾਂ ਫੇਰ ਹੀ ਤੁਲਣੀ।
ਅੱਜ ਲੱਗਦਾ ਤੁਲ ਜੂ?
ਅੱਜ ਉਮੀਦ ਲੱਗਦੀ ਹੈ।
ਤੇ ਸਰਕਾਰ ਤਾਂ ਕਹਿੰਦੀ ਵੀ ਅਸੀਂ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦਿੰਦੇ ਮੰਡੀਆਂ 'ਚ।
ਇਹ ਤੇ ਬਾਹਲੀ ਆਉਂਦੀ ਕਿਸਾਨਾਂ ਨੂੰ ਤਾਂ ਆਇਆ, ਬਾਹਲੇ ਕਈ ਬੈਠੇ 15-15 ਦਿਨਾਂ ਦੇ ਵਿਚਾਰੇ।
ਮੰਡੀ ਦੇ ਵਿੱਚ ਬੈਠੇ।
ਮੰਡੀ 'ਚ ਬੈਠੇ।
ਨਹੀਂ ਤੁਲ ਰਹੇ।
ਨਹੀਂ ਤੁਲ ਰਹੀ ਸੀ।
ਮੈਂ ਅੱਜ ਇਹਨਾਂ ਨਾਲ ਇਹੀ ਗੱਲ
ਮੇਰਾ ਨਾਮ ਬੇਅੰਤ ਸਿੰਘ।
ਕਿੰਨੇ ਦਿਨ ਹੋ ਗਏ ਤੁਹਾਨੂੰ ਕਣਕ ਲੈ ਕੇ ਆਏ ਨੂੰ?
8 ਦਿਨ ਹੋ ਗਏ ਜੀ।
ਕੀ ਕਹਿੰਦੇ ਆ?
ਬੋਲੀ ਲੱਗੀ 4 ਦਿਨ ਹੋ ਗਏ, 4 ਦਿਨ ਹੋ ਗਏ, ਬਾਰਦਾਨਾ ਨਹੀਂ ਆਉਂਦਾ ਜੀ।
ਬੋਲੀ ਲੱਗੀ ਨੂੰ 4 ਦਿਨ ਹੋ ਗਏ?
ਹਾਂਜੀ, 4 ਦਿਨ ਹੋ ਗਏ।
ਬਾਰਦਾਨਾ ਨਹੀਂ ਆਇਆ?
ਬਾਰਦਾਨਾ ਨਹੀਂ ਆਇਆ ਜੀ।
ਕੀ ਕਹਿੰਦੇ ਕੀ ਆ?
ਬਸ ਕਹਿੰਦੇ ਆ ਜਾਊਗਾ, ਸਵੇਰੇ ਆ ਜਾਊਗਾ ਜਾਂ ਆਥਣੇ ਆ ਜਾਂਦਾ, ਲੱਦਿਆ ਪਿਆ ਉੱਥੇ ਕਹਿੰਦੇ, ਪਤਾ ਨਹੀਂ ਕਿੰਨੀ ਕੁ ਵਾਟ ਪਿਆ ਲੱਦਿਆ। ਕਹਿੰਦੇ ਲੱਦਿਆ ਪਿਆ, ਆਉਂਦਾ ਆਉਂਦਾ, ਆਇਆ ਨਹੀਂ ਜੀ। 4 ਦਿਨ ਹੋ ਗਏ ਬੋਲੀ ਲੱਗੀ ਨੂੰ, 4 ਦਿਨ ਪਹਿਲਾਂ ਲੱਗੀ ਨਹੀਂ ਸੀ, ਪੂਰੇ 8 ਦਿਨ ਹੋ ਗਏ ਅੱਜ ਜੀ, ਨੌਵਾਂ ਦਿਨ ਅੱਜ।
ਸਰਕਾਰ ਤਾਂ ਕਹਿੰਦੀ ਸੀ ਵੀ ਅਸੀਂ ਕਿਸਾਨਾਂ ਨੂੰ ਸਮੱਸਿਆ ਨਹੀਂ ਆਉਣ ਦਿੰਦੇ।
ਨਹੀਂ ਨਹੀਂ, ਐਵੇਂ ਗੱਲਾਂ ਹੀ ਆ, ਸਭ ਗੱਲਾਂ ਹੀ ਸਰਕਾਰਾਂ ਦੀਆਂ। ਸਮੱਸਿਆ ਫੁੱਲ ਆ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਸਮੱਸਿਆ ਹੀ ਹੈ ਜੀ। ਸਾਰਿਆਂ ਦੇ ਦਾਣੇ ਸੁੱਕੇ ਪਏ ਸਰ, ਕਿਸੇ ਕੋਈ 12-13 ਦਿਨਾਂ ਤੋਂ ਘੱਟ ਕੋਈ ਬੰਦਾ ਨਹੀਂ ਇੱਥੇ ਬੈਠਾ ਜੀ ਦਾਣਾ।
ਮੌਸਮ ਵੀ ਖਰਾਬ ਆ।
ਮੌਸਮ ਖਰਾਬ ਆ ਜੀ, ਗੜੇਮਾਰੀ ਚਲੋ ਇੱਥੇ ਨਹੀਂ ਹੋਈ, ਨਾਲ ਆਪਣੇ ਸਾਰੇ ਬਹੁਤ ਗੜੇ, ਨੁਕਸਾਨ ਪੂਰਾ ਜੀ ਤੇ ਪੂਰੀ ਖੱਜਲ ਖਰਾਬੀ ਹੈ। ਸਰਕਾਰ ਕੋਈ ਨਹੀਂ, ਐਵੇਂ ਗੱਲਾਂ ਹੀ ਆ ਸਰਕਾਰ ਦੀਆਂ।
ਕੋਈ ਅਧਿਕਾਰੀ ਆਇਆ?
ਨਹੀਂ, ਕੋਈ ਨਹੀਂ ਆਇਆ ਜੀ। ਕਿਸਾਨ ਯੂਨੀਅਨ ਧਰਨਾ ਲਾਇਆ, ਮਾੜਾ ਮੋਟਾ ਕੋਈ ਇੱਕ ਦੋ ਢੇਰੀਆਂ ਕੱਢ ਦਿੰਦੇ ਆ, ਨਹੀਂ ਤਾਂ ਬਸ ਕੋਈ ਨਹੀਂ ਜੀ।
ਸਰ, ਅਸੀਂ ਇਹ ਕਹਿ ਰਹੇ ਹਾਂ ਜੀ ਵੀ ਕਿਸਾਨ ਦੇ ਨਾਲ ਨਾਲ ਜੇ ਆਪਾਂ ਮਜ਼ਦੂਰ ਦੀ ਵੀ ਇਹ ਗੱਲ ਕਰੀਏ ਵੀ ਮਜ਼ਦੂਰ ਵੀ ਇੱਥੋਂ ਮੰਡੀਆਂ 'ਚੋਂ ਵਿਹਲੇ ਹੋਣ। ਕਿਸਾਨ ਜਿੱਥੇ ਵਿਹਲੇ ਹੋਣਗੇ, ਆਪਣੀਆਂ ਤੂੜੀਆਂ ਦਾ ਕਰਨਗੇ, ਉੱਥੇ ਮਜ਼ਦੂਰਾਂ ਨੂੰ ਵੀ ਆਹ 4 ਦਿਨ ਲਾਲਚ ਹੁੰਦਾ ਗਰੀਬਾਂ ਨੇ, ਉਹਨਾਂ ਨੇ ਵੀ ਆਪਦੇ ਬੱਚੇ ਪਾਲਣੇ ਆ। ਤੁਸੀਂ ਵੇਖ ਰਹੇ ਹੋ ਵੀ ਇਹ ਬਹੁਤ ਵੱਡੀ ਮੰਡੀ ਆ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੀ, ਵੀ ਇਹਨੂੰ ਕਮ ਸੇ ਕਮ 8 ਤੋਂ 10 ਪਿੰਡ ਪੈਂਦੇ ਆ ਇਸ ਮੰਡੀ ਨੂੰ। 8-10 ਪਿੰਡਾਂ ਦੀ ਵੇਖੋ ਕਿੰਨੀ ਲੇਬਰ ਹੋਊਗੀ, ਕਿੰਨੇ ਕਿਸਾਨ ਹੋਣਗੇ। ਜੇਕਰ ਉਹ ਇੱਥੋਂ ਜਲਦੀ ਵਿਹਲੇ ਹੋਣਗੇ ਤੇ ਜਲਦੀ ਆਪਣੀਆਂ ਫਸਲਾਂ ਦਾ ਜਿਹੜੀ ਸਾਂਭ ਸੰਭਾਲ ਕਰਨਗੇ। ਜਿਹੜੀ ਮਜ਼ਦੂਰ ਆ ਉਹ ਆਪਦਾ ਹੋਰ ਪਾਸੇ ਆਪਦਾ ਕੰਮ ਕਾਰ ਕਰਨਗੇ, ਦਿਹਾੜੀ ਕਰਨਗੇ ਜਾਂ ਕਿਸੇ ਨਾਲ ਕੋਈ ਵੀ ਕੰਮ ਕਰਨਾ। ਤੋ ਉਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ। ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਤੋਂ ਹਲਕਾ ਇੰਚਾਰਜ ਸਰਦਾਰ ਪਰਮਬੰਸ ਸਿੰਘ ਬੰਟੀ ਰੋਮਾਣਾ ਜੀ ਆਏ ਆ, ਸਮੁੱਚੀ ਟੀਮ ਆਈ ਆ, ਤੁਹਾਡਾ ਸਾਰਾ ਮੀਡੀਆ ਆਇਆ ਤੇ ਕਿੱਡੀ ਵੱਡੀ ਮੰਡੀ ਆ, ਇੱਕ ਵੀ ਤੁਹਾਨੂੰ ਟਰੱਕ। ਮੌਸਮ ਦੇ ਮੱਦੇਨਜ਼ਰ ਆਪਾਂ ਰੱਖੀਏ, ਮੌਸਮ ਕਦੇ ਵੀ ਖਰਾਬ ਹੋ ਸਕਦਾ। ਕੱਲ ਤਕਰੀਬਨ ਅੱਧੇ ਪੰਜਾਬ ਦੇ ਵਿੱਚ ਮੌਸਮ ਖਰਾਬ ਹੋ ਗਿਆ ਸੀਗਾ, ਗੜੇ ਹੋਏ, ਪਰ ਸਾਡਾ ਏਰੀਆ ਥੋੜਾ ਸੇਫ ਰਿਹਾ, ਵਾਹਿਗੁਰੂ ਦੀ ਮਿਹਰ ਹੈ। ਤੋ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਕਿਸਾਨ ਭਰਾਵਾਂ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਤੇ ਕਿਸਾਨਾਂ ਸਮੇਂ ਦੇ ਸਿਰ ਤੇ ਇੱਕ ਸਰਕਾਰਾਂ ਜਿਹੜੀਆਂ ਜਾਗਦੀਆਂ ਰਹਿਣ।
ਸੁਖਦੇਵ ਸਿੰਘ।
ਸੁਖਦੇਵ ਜੀ, ਕਿੰਨੇ ਦਿਨਾਂ ਤੋਂ ਆਏ ਹੋ ਤੁਸੀਂ?
ਮੈਨੂੰ 10 ਦਿਨ ਹੋ ਗਏ ਜੀ।
ਤੇ ਕੀ ਕਹਿੰਦੇ ਕਣਕ ਨੂੰ?
ਕਣਕ ਨੂੰ ਕੋਈ ਨਹੀਂ ਆ ਦਿੰਦੇ, ਗਿੱਲੀ ਹੈ, ਗਿੱਲੀ ਹੈ ਜੀ, 12 ਤੋਂ ਥੱਲੇ ਥੱਲੇ ਮਕਸਰ ਹੈ ਜੀ।
ਫਿਰ ਵੀ ਨਹੀਂ ਚੱਕ ਰਹੇ?
ਫਿਰ ਵੀ ਨਹੀਂ ਚੱਕ ਰਹੇ ਜੀ। ਪਹਿਲਾਂ ਬੋਰੀਆਂ ਭਰੀਆਂ ਨਹੀਂ ਚੱਕਦੇ, ਪਰਸੋਂ ਦੀ ਬੋਲੀ ਲੱਗਣ ਲੱਗੀ ਹੈ ਜੀ। ਲੈ ਸ਼ੁਰੂ ਹੋਈ, ਕਿਸਾਨਾਂ ਨੇ ਧਰਨਾ ਦਿੱਤਾ ਤੇ ਫਿਰ ਸ਼ੁਰੂ ਹੋਈ।
ਤੇ ਹੁਣ ਚੱਕ ਲਈਆਂ ਬੋਰੀਆਂ, ਚੱਕ ਨਹੀਂ ਰਹੇ?
ਨਾ ਨਹੀਂ ਚੱਕਣੀ, ਕੋਈ ਟਰੱਕ ਨਹੀਂ ਵੇਖੋ ਮੰਡੀ ਦੇ ਵਿੱਚ, ਥਾਂ ਹੀ ਨਹੀਂ ਬਣਦਾ ਜੀ ਲਿਫਟਿੰਗ ਦਾ ਜੀ।
ਤੇ ਜੇਕਰ ਤੁਸੀਂ ਇੱਥੋਂ ਛੇਤੀ ਵਿਹਲੇ ਨਹੀਂ ਹੁੰਦੇ ਫਿਰ ਖੇਤ ਤੋਂ?
ਹਾਂਜੀ, ਤੂੜੀ ਬਣਾਉਣੀ ਹੈ, ਸਭ ਕੁਝ ਖੇਤਾਂ 'ਚ ਉਵੇਂ ਕੰਮ ਪਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਵੀ ਛੇਤੀ ਤੋਂ ਛੇਤੀ ਚੁਕਾਇਆ ਜਾਵੇ ਮਾਲ ਜੀ, ਭਰਾਈ ਹੋਵੇ ਤੇ ਨਾਲ ਦੇ ਵਿਹਲੇ ਹੋ ਜਾਣ।